ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਜਥੇਬੰਦੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਿਹਾ ਵਾਂ, ਉਹ ਵਿਸ਼ਾ ਬੜੀ ਗੰਭੀਰਤਾ ਨਾਲ ਲੈਣ ਵਾਲਾ ਵਾ ਕਿ ਇੱਕ ਸਿੱਖਾਂ ਦੀ ਸਰਮੌਰ ਜਥੇਬੰਦੀ ਦਾ ਪ੍ਰਧਾਨ ਹੋਣ ਦੇ ਨਾਤੇ ਧਾਮੀ ਸਾਹਿਬ ਔਰ ਇੱਕ ਐਡਵੋਕੇਟ ਵਕੀਲ ਹੋਣ ਦੇ ਨਾਤੇ ਜੋ ਉਹਨਾਂ ਨੇ ਸ਼ਬਦਾਵਲੀ ਇੱਕ ਔਰਤ ਨੂੰ ਵਰਤੀ ਹੈ, ਕਿਉਂਕਿ ਬੀਬੀ ਜਗੀਰ ਕੌਰ ਇੱਕ ਇਸਤਰੀ ਔਰ ਇੱਕ ਉਹ ਇਸਤਰੀ ਜਿਨ੍ਹੇ ਇਸਤਰੀ ਹੁੰਦਿਆਂ ਹੋਇਆਂ ਆਪਣਾ ਰੁਤਬਾ ਪਾਇਆ, ਸ਼੍ਰੋਮਣੀ ਕਮੇਟੀ ਪ੍ਰਧਾਨ ਰਹੇ, ਸ਼੍ਰੋਮਣੀ ਅਕਾਲੀ ਦਲ ਦੇ MLA ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਰਹੇ, ਉਹਨਾਂ ਨੂੰ ਭੱਦੀ ਸ਼ਬਦਾਵਲੀ ਵਰਤੀ, ਬਲਕਿ ਜਿਹਨੂੰ ਆਪਾਂ ਬਹੁਤ ਹੀ ਮਾੜੀ ਗੱਲ ਕਹਾਂਗੇ, ਗਾਲਾਂ ਤੱਕ ਵਾਲੀ ਗੱਲ ਜਿਹੜੀ ਹੈ ਵੀਡੀਓ ਵਿੱਚ ਵਾਇਰਲ ਹੋਈ। ਔਰ ਇਹੋ ਜਿਹੇ ਇਨਸਾਨ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ ਦਾ ਹੱਕ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਇਹ ਸੰਗਤ ਜਵਾਬ ਦੇਵੇ ਕਮੈਂਟਾਂ ਦੇ ਵਿੱਚ ਕਿ ਏਡੀ ਵੱਡੀ ਜਥੇਬੰਦੀ, ਸਿੱਖਾਂ ਦੀ ਸਰਮੌਰ ਜਥੇਬੰਦੀ ਹੈ ਸ਼੍ਰੋਮਣੀ ਕਮੇਟੀ, ਸਾਡਾ ਪਾਰਲੀਮੈਂਟ ਹੈ ਸ਼੍ਰੋਮਣੀ ਕਮੇਟੀ, ਉਸ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੌਜੂਦਾ ਇੱਦਾਂ ਦੀ ਸ਼ਬਦਾਵਲੀ ਔਰਤ ਦੇ ਪ੍ਰਤੀ ਵਰਤੇ ਤੇ ਕਿੰਨੀ ਮਾੜੀ ਹੀ ਗੱਲ ਆ। ਕੀ ਉਹ ਬਾਬੇ ਨਾਨਕ ਦੇ ਸਿਧਾਂਤ ਤੋਂ ਜਾਣੂ ਨਹੀਂ ਗਾ, ਜਿਹਨੂੰ ਤੁਸੀਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ? ਮੈਂ ਹੈਰਾਨ ਆ ਉਹਨਾਂ ਮੈਂਬਰਾਂ ਦੇ ਜਿਨ੍ਹਾਂ ਨੇ ਧਾਮੀ ਸਾਹਿਬ ਨੂੰ ਫੇਰ ਵੋਟਾਂ ਪਾ ਕੇ ਪ੍ਰਧਾਨ ਚੁਣਿਆ।
ਕਿ ਤੁਸੀਂ ਧਾਮੀ ਸਾਹਿਬ ਦੀ ਇੰਨੀ ਘਟੀਆ ਸੋਚ ਨੂੰ ਵੋਟਾਂ ਪਾ ਦਿੱਤੀਆਂ ਕਿ ਉਹਦਾ ਔਰਤ ਪ੍ਰਤੀ ਕੋਈ ਸਤਿਕਾਰ ਹੀ ਨਹੀਂ ਹੈਗਾ। ਔਰ ਬਾਬੇ ਨਾਨਕ ਨੇ ਤਾਂ ਇਹ ਗੱਲ ਕਹੀ ਆ, "ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਜਿਹੜੀ ਰਾਜਿਆਂ ਨੂੰ ਜਨਮ ਦੇਣ ਵਾਲੀ ਆ, ਔਰਤ ਆ, ਉਹਦਾ ਬਾਬੇ ਨਾਨਕ ਨੇ ਜਿਹੜਾ ਵਾ 10 ਜਾਮੇ ਪਹਿਲਾਂ ਉਹਨੂੰ ਸਤਿਕਾਰ ਦੇ ਦਿੱਤਾ ਕਿ ਜਿਹੜੀ ਔਰਤ ਆ, ਉਹਨੂੰ ਬੁਰਾ ਭਲਾ ਨਹੀਂ ਵਰਤਣਾ। ਇਹ ਸਿੱਖਾਂ ਨੂੰ ਖਾਸ ਕਰਕੇ ਜਿਹੜਾ ਵਾ ਸੁਨੇਹਾ ਤੇ ਸੰਦੇਸ਼ ਲਾਇਆ ਕਿ ਇਹ ਰਾਜਿਆਂ ਨੂੰ ਜਨਮ ਦੇਣ ਵਾਲੀ ਜਨਨੀ ਆ, ਕਿਉਂਕਿ ਔਰਤ ਨੂੰ ਸਤਿਕਾਰ ਬਾਬੇ ਨਾਨਕ ਨੇ ਹੀ ਦਵਾਇਆ ਵਾ। ਕਿਉਂਕਿ ਪਿਛਲੇ ਸਮੇਂ ਜੋ ਸੀ, ਉਸ ਟਾਈਮ ਤੇ ਔਰਤ ਨਾਲ ਬਹੁਤ ਬਦਸਲੂਕੀ ਵਰਤੀ ਜਾਂਦੀ ਸੀ। ਜੇ ਕਿਸੇ ਔਰਤ ਦਾ ਪਤੀ ਚੜ੍ਹਾਈ ਕਰ ਜਾਂਦਾ ਸੀ, ਉਹਨੂੰ ਉਹਦੇ ਨਾਲ ਸਤੀ ਕੀਤਾ ਜਾਂਦਾ ਸੀ, ਸਾੜਿਆ ਜਾਂਦਾ ਸੀ। ਇਹ ਸਾਰੀਆਂ ਚੀਜ਼ਾਂ ਬਾਬੇ ਨਾਨਕ ਨੇ ਇਹਨਾਂ ਚੀਜ਼ਾਂ ਨੂੰ ਖੰਡਨ ਕੀਤਾ ਤੇ ਇਹਨਾਂ ਦੇ ਉੱਤੇ ਰੋਕ ਲਾਈ। ਤੇ ਅੱਜ ਸਿੱਖਾਂ ਦੀ ਸਿਰਮੌਰ ਜਥੇਬੰਦੀ ਦਾ ਪ੍ਰਧਾਨ ਧਾਮੀ ਸਾਹਿਬ ਇਦਾਂ ਦੀ ਸ਼ਬਦਾਵਲੀ ਇੱਕ ਔਰਤ ਵਾਸਤੇ ਵਰਤੇ। ਮੈਂ ਕਹਿੰਦਾ ਕਿ ਪੂਰੇ ਪੰਜਾਬ ਦੀਆਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਵਾ, ਜਥੇਬੰਦੀਆਂ ਵਾ, ਜੇ ਉਹ ਔਰਤ ਦਾ ਸਤਿਕਾਰ ਕਰਦੀਆਂ ਨੇ ਤਾਂ ਇਹਦੇ ਤੋਂ ਅਸਤੀਫਾ ਲਿਆ ਜਾਵੇ ਔਰ ਇਹਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹਨੂੰ ਮਾਫੀ ਵੀ ਮੰਗਣੀ ਚਾਹੀਦੀ ਆ, ਭਾਵੇਂ ਬਲਕਿ ਮਾਫੀ ਮੰਗੀ ਹੋਈ ਆ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਵੀ ਇਹਨਾਂ ਨੂੰ ਕੋਈ ਪੰਥਕ ਪਰੰਪਰਾ ਦੇ ਮੁਤਾਬਕ ਸਜ਼ਾ ਸੁਣਾਈ ਜਾਵੇ ਤੇ ਖਾਸ ਕਰਕੇ ਧਾਮੀ ਸਾਹਿਬ ਦੇ ਕੋਲੋਂ ਅਹੁਦੇ ਤੋਂ ਅਸਤੀਫਾ ਲਿਆ ਜਾਵੇ, ਕਿਉਂਕਿ ਬਹੁਤ ਵੱਡੀ ਗਲਤੀ ਕੀਤੀ ਆ ਔਰ ਬਹੁਤ ਵੱਡੇ ਅਹੁਦੇ ਤੇ ਬੈਠੇ ਆ। ਇਹ ਗੱਲ ਦਾ ਜਿਹੜਾ ਵਾ ਨੁਕਸਾਨ ਸਿੱਖਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਇਹ ਚੀਜ਼ ਦਾ ਜਿਹੜਾ ਵਾ ਨੁਕਸਾਨ ਆ ਕਿ ਸਿੱਖਾਂ ਦੀਆਂ ਸਿਰਮੌਰ ਜਥੇਬੰਦੀਆਂ ਦੇ ਜਿਹੜੇ ਸੇਵਾਦਾਰ ਆ, ਉਹਨਾਂ ਦੀ ਸ਼ਬਦਾਵਲੀ ਇਦਾਂ ਦੀ ਆ। ਇਹ ਵਰਲਡ ਲੈਵਲ ਤੇ ਇਹ ਜਿਹੜੀ ਗੱਲ ਜਿਹੜੀ ਆ ਮੰਦਭਾਗੀ ਮੰਨਣ ਚ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।